ਕਣਕ ਦੀ ਖੇਤੀ ਕਰਨ ਵਾਲੇ 17 ਤੋਂ 17.5 ਲੱਖ ਕਿਸਾਨਾਂ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਵੈਸੇ ਤਾਂ 2024 ਦੇ ਵਿੱਚ ਸ਼ਾਇਦ ਤੁਸੀਂ ਸੋਚਦੇ ਹੋਵੋਗੇ ਕਿ ਤੁਹਾਡੀ ਆਮਦਨ ਜਿਹੜੀ ਦੁੱਗਣੀ ਹੋ ਜਾਊਗੀ ਹੁਣ, ਪਰ ਇਹ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਦੁੱਗਣੀ ਹੋਣੀ ਤਾਂ ਬੜੀ ਦੂਰ ਦੀ ਗੱਲ ਹੈ, ਜਿਹੜੀ ਤੁਹਾਡੀ ਪਹਿਲੀ ਆਮਦਨ ਹੈ ਉਹਦੇ ਵਿੱਚੋਂ ਵੀ ਕਿੱਡੇ ਵੱਡੇ ਹਿੱਸੇ ਨੂੰ ਕਾਟ ਲਾ ਦਿੱਤੀ ਗਈ ਹੈ। ਸੋ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ, ਤਾਂ ਜੋ ਐਗਰੀਕਲਚਰ ਦੇ ਨਾਲ ਤੁਸੀਂ ਬਿਲਕੁਲ ਲਗਾਤਾਰਤਾ ਦੇ ਨਾਲ ਜੁੜੇ ਰਹੋ। ਭਾਵੇਂ ਕਿ ਇਹਦੇ ਨਾਲ ਪੂਰੇ ਭਾਰਤ ਦੇ ਕਿਸਾਨ ਪ੍ਰਭਾਵਿਤ ਹੋਣਗੇ, ਪਰ ਪੰਜਾਬ ਦੇ ਕਿਸਾਨਾਂ ਦਾ ਜ਼ਿਆਦਾ ਨੁਕਸਾਨ ਹੈ, ਕਿਉਂਕਿ ਪੰਜਾਬ ਦੇ ਵਿੱਚ ਐਗਰੀਕਲਚਰ ਲੈਂਡ ਜਿਹੜੀ ਜ਼ਿਆਦੀ ਏ, ਕਣਕ ਦੀ ਖੇਤੀ ਬੜੇ ਵੱਡੇ ਪੱਧਰ ਤੇ ਕੀਤੀ ਜਾਂਦੀ ਏ ਤੇ ਪੰਜਾਬ ਨੂੰ ਨੱਪਣ ਦੇ ਵਾਸਤੇ ਸ਼ੁਰੂ ਤੋਂ ਹਰ ਕੋਈ ਹਕੂਮਤ ਹੋਵੇ ਉਹਦੇ ਦਾਅ ਪੇਚ ਜਿਹੜੇ ਲੱਗਦੇ ਹੀ ਰਹਿੰਦੇ ਨੇ ਕਿ ਆਪਾਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਆਪਾਂ ਨੱਪਣਾ ਹੈ, ਉਹਨਾਂ ਨੂੰ ਲਤਾੜਨਾ ਹੈ। ਸੋ ਦੋਸਤੋ, ਪੰਜਾਬ ਦੇ ਵਿੱਚ ਕਣਕ ਦੀ ਖਰੀਦ ਜਿਹੜੀ ਹੈ ਜਾਂ ਵੇਚਣ ਦਾ ਜਿਹੜਾ ਕੰਮ ਹੈ, ਕਿਸਾਨ ਪੂਰਾ ਸਾਲ ਹੀ ਕਰਦੇ ਨੇ। ਪ੍ਰਾਈਵੇਟ ਕੰਪਨੀਆਂ ਨੂੰ ਕਣਕ ਵੇਚੀ ਜਾਂਦੀ ਹੈ, ਮੰਡੀਆਂ ਦੇ ਵਿੱਚ ਖੜ ਕੇ ਜੋ ਬ੍ਰੈਡ ਬਣਾਉਂਦੀਆਂ ਨੇ, ਕੁਝ ਵੀ ਬਣਦਾ ਹੈ ਕਣਕ ਤੋਂ, ਤਾਂ ਉਹਦੇ ਨਾਲ ਕਣਕ ਵਾਲੇ ਕਿਸਾਨਾਂ ਨੂੰ ਬੜੀ ਚੰਗੀ ਕਮਾਈ ਵੀ ਹੋ ਜਾਂਦੀ ਹੈ, ਕਿਉਂਕਿ ਸਰਕਾਰੀ ਰੇਟ ਤੋਂ ਲਗਭਗ ਇਹਨਾਂ ਦਿਨਾਂ ਦੇ ਵਿੱਚ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ 25 ਤੋਂ ਲੈ ਕੇ 27, 2800 ਤੱਕ ਕਣਕ ਦਾ ਰੇਟ ਜਿਹੜਾ ਚਲੀ ਜਾਂਦਾ ਸੀ। ਪਰ ਹੁਣ ਕੇਂਦਰ ਸਰਕਾਰ ਜਿਹੜੀ ਏ ਉਹਨੇ ਕਸਟਮ ਡਿਊਟੀ ਜਿਹੜੀ ਏ ਉਹ ਬੰਦ ਕਰ ਦਿੱਤੀ ਏ ਕਣਕ ਦੇ ਉੱਤੇ, ਤੇ ਉਹੋ ਹੀ ਤੁਹਾਡੀ 25, 2600 ਜਾਂ 27, 2800 ਵਾਲੀ ਜਿਹੜੀ ਕਣਕ ਸੀ, ਹੁਣ ਉਹ ਸਰਕਾਰੀ ਰੇਟ ਤੋਂ ਵੀ ਥੱਲੇ ਆ ਜਾਊਗੀ ਸਿਰਫ ਕੁਝ ਕੁ ਦਿਨਾਂ ਦੇ ਅੰਦਰ। ਜਦੋਂ ਹੀ ਜਿਹੜੇ ਦਿਨ ਹੀ ਉਹ ਕਸਟਮ ਡਿਊਟੀ ਲਗਭਗ ਇੱਕ ਅੱਧੇ ਦਿਨ ਦੇ ਅੰਦਰ ਅੰਦਰ ਉਹ ਲਾਗੂ ਕਰ ਦਿੱਤੀ ਜਾਣੀ ਹੈ ਤੇ ਤੁਹਾਡੀ ਕਣਕ ਦੇ ਰੇਟ ਮੂਧੜੇ ਮੂੰਹ ਡਿੱਗ ਪੈਣਗੇ। ਸੋ ਇਹ ਸ਼ਾਇਦ ਜਿਹੜਾ 2024 ਦੇ ਵਿੱਚ ਆਮਦਨ ਨੂੰ ਦੁੱਗਣੀ ਕਰਨ ਦਾ ਲਾਰਾ ਆਪਾਂ ਨੂੰ ਲਾਇਆ ਗਿਆ ਸੀ, ਉਹ ਆਪਣੀ ਆਮਦਨ ਹੁਣ ਦੁੱਗਣੀ ਕਰ ਦਿੱਤੀ ਗਈ ਹੈ। ਮੈਨੂੰ ਲੱਗਦਾ ਹੈ ਕਿ ਤੁਸੀਂ ਪੂਰਾ ਖੁਸ਼ ਹੋਣੇ ਆ ਇਹਦੇ ਤੋਂ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਤੁਸੀਂ ਜ਼ਰੂਰ ਇਹਨੂੰ ਸ਼ੇਅਰ ਕਰਨਾ ਹੈ, ਵੱਧ ਤੋਂ ਵੱਧ ਇਹ ਵੀਡੀਓ ਜਿਹੜੀ ਫੈਲਾਉਣੀ ਹੈ ਤੁਸੀਂ ਪੰਜਾਬ ਦੇ ਵਿੱਚ, ਤਾਂ ਜੋ ਹਰ ਇੱਕ ਕਿਸਾਨ ਨੂੰ ਇਹ ਜਿਹੜੀਆਂ ਗੱਲਾਂ ਨੇ ਪਤਾ ਲੱਗ ਸਕਣ ਕਿ ਤੁਹਾਡੀ ਆਮਦਨ ਕੋਈ ਵਧਣ ਵੁਧਣ ਵਾਲੀਆਂ ਆਸਾਂ ਤਾਂ ਤੁਸੀਂ ਬਿਲਕੁਲ ਲਾਹ ਹੀ ਦਿਓ, ਤੁਹਾਨੂੰ ਤਾਂ ਦਿਨ ਪ੍ਰਤੀ ਦਿਨ ਨਵੇਂ ਤੋਂ ਨਵਾਂ ਜਿਹੜਾ ਰਗੜਾ ਲਾਇਆ ਜਾਊਗਾ, ਜਿਹਦੇ ਤੁਹਾਨੂੰ ਨਾ ਚਾਹੁੰਦੇ ਹੋਏ ਵੀ ਸ਼ਿਕਾਰ ਹੋਣਾ ਹੀ ਪਊਗਾ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਵੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।